ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਿਸ਼ੇਸ਼। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ PAU ground ਦੇ ਵਿੱਚ, ਜਿੱਥੇ ਕਿ LRGMA exibition ਜਿਹੜੀ ਹੈ ਸਟਾਰਟ ਹੋ ਚੁੱਕੀ ਹੈ, ਸੈਕਿੰਡ ਡੇ ਦੇ ਵਿੱਚ ਜਿਹੜੀ ਪਹੁੰਚ ਚੁੱਕੀ ਹੈ। ਵਿਜ਼ਟਰ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਸਟਮਰ ਇੰਟਰੈਕਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਫਿਲਹਾਲ ਪਹੁੰਚੇ ਹਾਂ Wachi ਦੇ ਸਟੋਰ ਦੇ ਉੱਤੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਓਨਰ ਦੇ ਨਾਲ। ਫਿਲਹਾਲ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਪੂਰੀ R&D ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਦੂਜੇ ਦਿਨ ਵੀ ਜਿਹੜਾ ਭਾਰੀ ਹੁੰਗਾਰਾ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਦੇ ਨਾਲ ਵੀ ਕਿ ਕੀ ਕੁਝ ਜਿਹੜਾ ਕਿ ਇਸ ਸਟੋਰ ਦੇ ਵਿੱਚ ਬਣਾਇਆ ਜਾਂਦਾ ਤੇ ਕਿਹਦੇ ਕੇਟਰ ਨੂੰ ਜਿਹੜਾ ਜ਼ਿਆਦਾ ਸੈਗਮੈਂਟ ਨੂੰ ਲਈ ਕੰਮ ਕਰਦੇ।
अभिषेक जैन सर।
Wachi में क्या कुछ बनाते हैं, क्या कुछ ब्रांड?
Wachi में सर सारा अभी इस टाइम विंटर की सारी हमारी जितनी भी शोकेस है, सारा विंटर हो रहा है। इसके अंदर ladies cardigan, coats, co-ord sets, blazers, बहुत आइटमें बन रही हैं सर।
कौन से एज ग्रुप को कैटर करते हैं?
सर, ये लगभग समझ लो 18 से लेके आपका 35, 40 तक, 40, 45 तक कवर करते हैं।
तो अब अगर सेकंड डे आज किस तरह का रिस्पांस मिल रहा है?
अच्छा चल रहा है सर, बहुत अलग अलग जगह से लोग आ रहे हैं, काफ़ी दूर से आ रहे हैं।
तो क्या डिमांड क्या है इस बारी, क्या ट्रेंड सेट क्या रहेगा?
सर, इस साल थोड़ा कॉर्ड सेट्स की ज़्यादा डिमांड है। कॉर्ड सेट्स हो गए, ब्लेजर्स हो गए, स्वेट शर्ट्स भी ठीक चल रही हैं, अच्छी चल रही हैं, कुर्ती सेट्स अच्छे चल रहे हैं।
तो आज सेकंड डे है, कहाँ कहाँ से विजिटर पहुँच चुके हैं?
यूपी से आ रहे हैं सर, राजस्थान साइड से आ रहे हैं, एमपी से आ रहे हैं, काफ़ी कस्टमर।
ਜੀ ਸਰ, ਕੀ ਨਾਮ ਹੈ?
ਮੁਕੇਸ਼ ਜੈਨ।
ਸਰ, ਕੀ ਕਹਿਣਾ ਚਾਹੋਗੇ ਜਿਹੜਾ LRGMA ਦੇ ਵੱਲੋਂ ਜਿਹੜੀ ਐਗਜ਼ੀਬਿਸ਼ਨ ਜਿਹੜੀ ਹੈ ਇਸ ਲਗਾਈ ਗਈ ਹੈ?
ਬਹੁਤ ਅੱਛਾ ਪਲੇਟਫਾਰਮ ਹੈ ਜੀ ਔਰ ਅੱਛਾ ਵਿਜ਼ਟਰ ਆ ਰਿਹਾ, ਹਰ ਸਟੇਟ ਤੋਂ ਕਸਟਮਰ ਆ ਰਿਹਾ ਇਸ ਟਾਈਮ। ਠੀਕ ਹੈ, ਸਭ ਕੁਝ ਠੀਕ ਹੈ।
Wachi ਦੇ ਵਿੱਚ ਆਪਾਂ ਕੀ ਕੁਝ ਬਣਾਉਂਦੇ ਹਾਂ, ਜਿਵੇਂ ਸਰ ਨੇ ਵੀ ਦੱਸਿਆ ਹੈ, ਹੋਰ ਵੀ ਬ੍ਰਾਂਡ ਹੈਗੇ ਆਪਣੇ?
Wachi ਜੀ। ਇਹ ਆਪਣੇ ਬ੍ਰਾਂਡ ਹੈ ਜੀ, Wachi ਹੈ, ਊਰਜਾ ਹੈ, ਫਲਿਕ ਐਂਡ ਫਲੋਕ ਹੈ, ਵਾਗਮੀ ਹੈ, ਉਤਕਰਸ਼ ਹੈ, ਪੰਜ ਛੇ ਬ੍ਰਾਂਡ ਸਾਡੇ ਆਉਂਦੇ ਆ ਸਾਰੇ।
ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਸਰ?
ਠੀਕ ਹੈ, ਅੱਛਾ ਰਿਸਪਾਂਸ ਹੈ। ਹਾਂਜੀ, ਬਹੁਤ ਵਧੀਆ।
ਸੋ live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਸਟਮਰ ਅਟਰੈਕਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਇੱਥੇ ਹਰੇਕ ਚੀਜ਼ ਜਿਹੜੀ ਹੈ ਪੁੱਛੀ ਜਾ ਰਹੀ ਹੈ। ਪ੍ਰਾਈਸ ਰੇਂਜ ਦੀ ਜੇਕਰ ਗੱਲ ਕਰੀਏ, ਪ੍ਰਾਈਸ ਰੇਂਜ ਵੀ ਇੱਥੇ ਪੁੱਛੀ ਜਾ ਰਹੀ ਹੈ। ਪੂਰੀ R&D ਕੀਤੀ ਜਾ ਰਹੀ ਹੈ। ਕਸਟਮਰ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਕੀ ਨਾਮ ਹੈ ਜੀ?
Yes,
कहाँ से आए?
मैं दिल्ली से हूँ।
जी।
हाँ जी।
तो Wachi के स्टोर पे पहुंचे हो, किस तरह का इनका?
मुझे इनके कॉर्ड सेट्स अच्छे लगे।
जी।
कुछ लॉन्ग में है, कुछ शॉर्ट लेंथ में है, मतलब ठीक लग रहा है, कलेक्शन अच्छा है।
तो आप जैसे विजिटरों को किस तरह का बेनिफिट मिलता है ऐसी एग्जीबिशन में?
हमें इसमें ना वैरायटी देखने को मिल जाती है, अलग अलग डिज़ाइंस, जैसे कॉर्ड सेट है, कुछ शॉर्ट में है, कुछ लॉन्ग में है। इसमें साइड में कट दिया हुआ है, किसी में पॉकेट, वो चीज़ें पता चलती हैं आके कि क्या आगे चलने वाला है, क्या आई हुई है चीज़ें ना, उन चीज़ों का पता चलता है। Thank you.
Live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪੂਰੀ ਇੱਥੇ R&D ਕੀਤੀ ਜਾ ਰਹੀ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। Wachi ਦੇ ਸਟੋਰ ਦੇ ਉੱਤੋਂ live ਦਿਖਾ ਰਹੇ ਸੀਗੇ, ਹੋਰ ਵੀ ਜਿਹੜੇ ਸਟੋਰ ਦੇ ਉੱਤੇ ਜਾ ਕੇ ਵਿਜ਼ਿਟ ਕਰਾਉਂਦੇ ਰਹਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।